ਚੱਕ ਦੇਸ਼ਰਾਜ ਦੀ ਟੀਮ ਦੇ ਪੁਆਇੰਟ ਰਹੇ ਆ ਸਾਢੇ ਸਤਾਰਾਂ ਔਰ ਵੀਹ ਨੰਬਰ ਲੈ ਕੇ ਪਿੰਡ ਬੋਪੁਰ ਦੀ ਟੀਮ ਨੇ ਭੇਟਾਂ ਦਾ ਕੱਪ ਜਿੱਤ ਲਿਆ ਹੈ। ਬੋਪੁਰ ਦੀ ਟੀਮ ਨੇ ਵੀਹ ਨੰਬਰ ਲੈ ਕੇ ਭੇਟਾਂ ਦਾ ਕੱਪ ਜਿੱਤਿਆ ਹੈ। ਬੋਪੁਰ ਫਸਟ, ਚੱਕ ਦੇਸ਼ ਦੀ ਟੀਮ ਸੈਕੰਡ।
ਬੈਸਟ ਰੇਡਰ ਜਾਫੀ ਵੀ ਬਿੱਲਿਆ ਦਸੀਏ ਦੁਨੀਆ ਨੂੰ।
ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਐ। ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਐ। ਪਰਮਜੀਤ ਪੁਰੀਏ ਬਾਗੀ ਨੇ ਦਸ ਕੌਡੀਆਂ ਪਾਈਆਂ ਤੇ ਦਸ ਹੀ ਨੰਬਰ ਲਏ ਐ। ਅੱਜ ਦੇ ਕਬੱਡੀ ਕੱਪ ਦਾ ਉੱਤਮ ਰੇਡਰ ਆ ਬਾਗੀ ਪਰਮਜੀਤ ਪੁਰੀਆ ਬਣ ਗਿਆ। ਤਾੜੀਆਂ ਲਾ ਦੇ ਜ਼ੋਰਦਾਰ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਗੀ ਪਰਮਜੀਤ ਪੁਰੀਏ ਲਾ ਲਈਏ। ਬਾਗੀ ਕਿਹੜੇ ਪਾਸੇ ਆ ਨਾ ਸੁਣਿਆ, ਬਹੁਤ ਵੱਡੀ ਮੁਬਾਰਕਬਾਦ ਹੈ। ਤਕੜਾ ਧੱਕ ਪਾ ਦੀ ਉਹ ਝੋਟਿਆ।
ਦਸ ਟੱਚ ਤੇ ਤਿੰਨ ਜੱਫੇ। ਗੱਗੀ ਚੱਕ ਦੇਸ਼ਰਾਜ ਵਾਲਾ ਹੈ ਤੇ ਨਾਲ ਇੰਦਰ ਤਲਵੰਡੀ ਵਾਲੇ ਨੇ ਨੌ ਟੱਚ ਤੇ ਚਾਰ ਜੱਫੇ। ਇੰਦਰ ਤਲਵੰਡੀ ਵਾਲਾ ਮੁੰਡਾ ਲੁਧਿਆਣੇ ਵਾਲਾ ਫੋਰ ਦਾ ਜੇਤੂ ਬਣ ਗਿਆ ਹੈ। ਇੰਦਰ ਤਲਵੰਡੀ ਵਾਲਾ, ਮਨਜਿੰਦਰ ਤਲਵੰਡੀ ਦਾ ਚੇਲਾ।
ਅੱਜ ਦੇ ਭੇਟਾਂ ਦੇ ਮੇਲੇ ਦੇ ਬੈਸਟ ਰੇਡਰ ਬਾਗੀ ਪਰਮਜੀਤਪੁਰਾ ਸਾਡਾ ਭਰਾ ਤੇ ਇੰਦਰ ਤਲਵੰਡੀ ਨੂੰ ਬਹੁਤ ਵੱਡੀ ਮੁਬਾਰਕਬਾਦ ਆ। ਸਾਰੇ ਖਿਡਾਰੀ ਵਧੀਆ ਖੇਡੇ, ਸਾਰੇ ਮੈਚ ਚੋਟੀ ਦੇ ਹੋਏ। ਮਹਾਂਪੁਰਸ਼ਾਂ ਦਾ ਬਹੁਤ ਵੱਡਾ ਸਤਿਕਾਰ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਦਸ ਬੂਟਾ ਅਮਰੀਣਾ, ਜੇ ਕਿਤੇ ਖਿਲਾ ਛਾਣ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ, ਮਾਫੀ ਚਾਹਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਇੰਦਰ, ਅੱਜ ਪਹਿਲਾ ਟਰੈਕਟਰ ਜਿੱਤਿਆ, ਤੈਨੂੰ ਬਹੁਤ ਬਹੁਤ ਮੁਬਾਰਕਾਂ ਸੋਹਣਿਆ। ਔਰ ਵੱਡੀ ਗੱਲ ਇਹ ਹੈ ਵੀ ਤੂੰ ਲੁਧਿਆਣੇ ਜ਼ਿਲ੍ਹੇ ਦਾ ਨਾਮ ਹੋਰ ਵੀ ਸੁਪਰ ਸੁਪਰ ਸਟਾਰਾਂ ਦੀ ਲਾਈਨ ਵਿੱਚ ਲੈ ਕੇ ਆਂਦਾ ਹੈ, ਕਿਉਂਕਿ ਵੱਡੇ ਵੱਡੇ ਸਟਾਰ ਆ ਲੁਧਿਆਣੇ ਨੇ ਵੀ ਪੈਦਾ ਕੀਤੇ ਹੈ। ਮਨਜਿੰਦਰ ਤਲਵੰਡੀ ਨੂੰ ਇਹ ਆਪਣਾ ਉਸਤਾਦ ਮੰਨਦਾ ਹੈ। ਇਹਦਾ ਤਲਵੰਡੀ ਪਿੰਡ ਹੈ, ਤਲਵੰਡੀ ਰਾਏ ਪਿੰਡ ਰਾਏਕੋਟ ਦਾ ਇਲਾਕਾ ਹੈ। ਇੱਕ ਵਾਰੀ ਆ ਮੁੰਡਾ ਨਵਾਂ ਨਕੋਰ ਕਬੱਡੀ ਖਿਡਾਰੀ ਹੈ, ਪਰ ਵਿਦੇਸ਼ਾਂ ਵਿੱਚ ਇਹ ਵੀ ਧੁੰਮਾਂ ਪਾਉਂਦਾ ਹੈ। ਇੰਦਰ ਤਲਵੰਡੀ ਵਾਲਾ ਭੇਟਾਂ ਦੇ ਕੱਪ ਦਾ ਟਰੈਕਟਰ ਜੇਤੂ ਬਣ ਗਿਆ। ਤਾੜੀਆਂ ਲਾ ਦੇ ਜ਼ੋਰਦਾਰ। ਟਰੈਕਟਰ ਜੇਤੂ ਇੰਦਰ ਤਲਵੰਡੀ ਵਾਲਾ ਹੈ। ਇੰਦਰ ਲਵੀ ਇੰਦਰ ਬਹਿ ਵੀ ਟਰੈਕਟਰ ਤੇ ਸੋਹਣਿਆ ਹੈ। ਇੰਦਰ ਬਾਗੀ ਕਿੱਥੇ ਆ? ਪਰਮਜੀਤ ਪੁਰੀਆ ਹੈ ਬਾਗੀ।
ਹਾਂਜੀ, ਆ ਚਾਬੀਆਂ ਲਿਆਓ ਭਾਈ ਸਾਹਿਬ, ਭਾਰੀ ਚਾਬੀਆਂ ਲਿਆਓ। ਗਿੰਦਾ ਚਾਚਾ ਜੀ, ਮੁੰਡੇ ਤੇ ਟਰੈਕਟਰਾਂ ਤੇ ਬਾਤੇ ਐ। ਹਾਂ ਬਾਈ ਰਿੰਮੇ ਹੁਣਾਂ ਨੂੰ ਬੇਨਤੀ ਹੈ, ਗਿੰਦੇ ਚਾਚੇ ਹੁਣਾਂ ਨੂੰ ਬੇਨਤੀ ਹੈ, ਰਵੀ ਹੁਣਾਂ ਨੂੰ ਬੇਨਤੀ ਹੈ, ਆ ਚਾਬੀਆਂ ਲਿਆਓ ਭਾਜੀ, ਮੁੰਡਿਆਂ ਨੂੰ ਚਾਬੀਆਂ ਫੜਾਈਏ ਤੇ ਯਾਦਗਾਰੀ ਫੋਟੋ ਹੋਣੀਆਂ। ਹਾਂ, ਚਾਬੀਆਂ ਪਹਿਲਾਂ।